ਅਨੰਦਪੁਰ ਸਾਹਿਬ ਦੀ ਧਰਤੀ ਹੈ। ਅੱਜ ਨਾ ਗੁਰਮੁਖੋ ਬਸੰਤ ਪੰਚਮੀ ਹੈ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੇ ਮਾਤਾ ਜੀਤੋ ਜੀ ਦਾ ਵਿਆਹ ਪੁਰਬ ਹੈ। ਆਖੋ ਸਤਨਾਮ
ਵਾਹਿਗੁਰੂ।
ਆਓ ਟੂਕ ਮਾਤਰ ਇਤਿਹਾਸ ਦੀ ਬੇਨਤੀ ਕਰਾਂ।
ਸਤਿ ਸ੍ਰੀ ਅਕਾਲ।
ਅਨੰਦਪੁਰ ਸਾਹਿਬ ਦੀ ਧਰਤੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਰਾਣੀ ਚੰਪਾ ਦੇ ਕੋਲੋਂ ਖਰੀਦੀ ਸੀ। ਪਹਿਲਾ ਨਾਂ ਸੀ ਮਾਖੋਵਾਲ। ਸਤਿਗੁਰੂ ਜੀ ਨੇ ਧਰਤੀ ਖਰੀਦੀ ਰਾਣੀ ਚੰਪਾ ਦੇ ਕੋਲੋਂ ਤੇ ਸਾਧ ਸੰਗਤ ਜੀ ਨਾਮ ਰੱਖਿਆ ਆਪਣੀ ਮਾਤਾ ਜੀ ਦੇ ਨਾਂ ਤੇ ਚੱਕ ਨਾਨਕੀ। ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੇ ਗੁਰੂ ਤੇਗ ਬਹਾਦਰ ਜੀ ਦਾ ਮਿਲਾਪ ਹੋਇਆ ਨਾ, ਪਟਨਾ ਸਾਹਿਬ ਤੋਂ ਆਏ ਸੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ, ਆਨੰਦ ਸਾਹਿਬ ਦਾ ਪੂਰਾ ਪਾਠ ਸੁਣਾਇਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਾਲੇ ਘੁੱਟ ਕੇ ਗਲਵੱਕੜੀ ਪਾਈ, ਮੱਥਾ ਚੁੰਮਿਆ, ਨਾਲੇ ਮਹਾਰਾਜ ਕਹਿੰਦੇ ਆਨੰਦ ਆ ਗਿਆ। ਆਖੋ ਸਤਨਾਮ ਕਹਿੰਦੇ ਸਿੱਖੋ ਅੱਜ ਤੋਂ ਇਹ ਧਰਤੀ ਦਾ ਨਾਂ ਹੀ ਆਨੰਦਪੁਰ ਰੱਖ ਦਿਓ।
ਵਾਹਿਗੁਰੂ। ਵਾਹ ਵਾਹ।
ਆਨੰਦਪੁਰ ਸਾਹਿਬ ਬਣ ਗਿਆ ਸਤਲੁਜ ਦੇ ਕੰਢੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਹਾਰਾਜ ਨੇ ਕਿਹਾ ਜਿਹਨੇ ਕੋਲ ਸਾਡੇ ਕੋਲ ਆਉਣਾ ਵਧੀਆ ਸ਼ਾਸਤਰ ਲਿਆਓ, ਘੋੜੇ ਲਿਆਓ। ਸਿੱਖਾਂ ਨੇ ਗੁਰੂ ਸਾਹਿਬ ਦੇ ਬਚਨਾਂ ਤੇ ਫੁੱਲ ਚੜਾਉਂਦਿਆਂ ਹੋਇਆਂ ਕੋਈ ਘੋੜੇ ਲਿਆ ਰਿਹਾ, ਕੋਈ ਸ਼ਾਸਤਰ ਲਿਆ ਰਿਹਾ। ਸਾਧ ਸੰਗਤ ਜੀ ਕੇ ਮਹਾਰਾਜ ਦੀ ਖੁਸ਼ੀ ਲੈਣੀ ਹੈ, ਕੋਈ ਆਪਣੀਆਂ ਜਵਾਨੀਆਂ ਹੀ ਮਹਾਰਾਜ ਨੂੰ ਮੱਥਾ ਟੇਕ ਰਹੇ ਨੇ, ਮਹਾਰਾਜ ਤੁਹਾਡੇ ਨਾਲ ਹੀ ਰਹਿਣਾ। ਆਖੋ ਸਤਨਾਮ
ਵਾਹਿਗੁਰੂ।
ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿਖਲਾਈ ਦੇਣੀ ਸ਼ੁਰੂ ਕੀਤੀ। ਉੱਥੇ ਸ਼ਾਸਤਰ ਵਿੱਦਿਆ ਵੀ ਸਿੱਖੀ ਜਾਂਦੀ ਹੈ, ਉੱਥੇ ਗੁਰਬਾਣੀ ਦੇ ਵੀ ਪ੍ਰਵਾਹ ਚੱਲਦੇ ਐ, ਉੱਥੇ ਢਾਡੀ ਵਾਰਾਂ ਵੀ ਗਾਉਂਦੇ ਐ, ਉੱਥੇ ਗੁਰੂ ਕੇ ਕੀਰਤਨੀਆਂ ਕੀਰਤਨ ਵੀ ਕਰਦੇ ਐ, ਉੱਥੇ ਮੇਰੇ ਬਾਜਾਂ ਵਾਲੇ ਚੋਜ ਵਰਤਾਉਂਦੇ ਐ। ਅਨੰਦਪੁਰ ਸਾਹਿਬ ਬਣ ਗਿਆ ਸਤਲੁਜ ਦੇ ਕੰਢੇ, ਜਿੱਥੇ ਗੱਤਕੇ ਖੇਡਣ ਸੂਰਮੇ ਹੱਥ ਫੜ ਕੇ ਖੰਡੇ। ਉੱਥੇ ਫੌਜਾਂ ਇਕੱਠੀਆਂ ਹੋ ਗਈਆਂ, ਕਿਉਂ ਪੈ ਗਏ ਠੰਡੇ। ਜਦ ਮਹਾਰਾਜ ਜੀ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਚਰਦੇ ਸਨ ਨਾ, ਰੌਣਕਾਂ ਲੱਗੀਆਂ ਰੌਣਕਾਂ। ਇੱਕ ਦਿਨ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਅਸੀਂ ਚਾਹੁੰਦੇ ਆਂ ਵੀ ਅਸੀਂ ਆਪਣੇ ਲਾਲ ਦਾ, ਗੋਬਿੰਦ ਰਾਏ ਦਾ ਵਿਆਹ ਕਰੀਏ। ਸਾਧ ਸੰਗਤ ਜੀ, ਉਸ ਵੇਲੇ ਮਹਾਰਾਜ ਜੀ ਨੂੰ ਪੁੱਛਿਆ ਤੇ ਮਹਾਰਾਜ ਕਹਿੰਦੇ ਜਿਵੇਂ ਮਾਤਾ ਜੀ ਤੁਹਾਡਾ ਹੁਕਮ। ਮਾਮਾ ਕਿਰਪਾਲ ਚੰਦ ਜੀ ਨੇ ਸੰਗਤ ਵਿੱਚ ਬੈਠੀ ਸੰਗਤ ਮਹਾਰਾਜ ਜੀ ਦੇ ਰਿਸ਼ਤੇ ਦੀ ਗੱਲ ਜਦੋਂ ਕੀਤੀ, ਸੰਗਤ ਵਿੱਚ ਬੈਠਾ ਸੀ ਭਾਈ ਹਰਜਸ ਜੀ, ਸੁਭਿੱਖੀ ਗੋਤ ਦੇ ਲਾਹੌਰ ਨਿਵਾਸੀ। ਉਹਨਾਂ ਨੇ ਹੱਥ ਜੋੜੇ, ਮਹਾਰਾਜ ਜੀ ਮੇਰੀ ਧੀ ਜੀਤੋ, ਮਹਾਰਾਜ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਹੋਵੇ। ਮਾਤਾ ਗੁਜਰੀ ਜੀ ਉਹਨਾਂ ਨੇ ਜਦੋਂ ਵੇਖੀ ਨਾ, ਮਾਤਾ ਜੀਤੋ ਜੀ ਨੂੰ ਵੇਖਿਆ ਆਪਣੀ ਨੂੰਹ ਨੂੰ ਪਹਿਲੀ ਵਾਰੀ, ਮਾਤਾ ਜੀਤੋ ਜੀ ਨਾਲੇ ਲੰਗਰ 'ਚ ਸੇਵਾ ਕਰਦੇ ਨੇ, ਨਾਲੇ ਸਾਧ ਸੰਗਤ ਗੁਰਬਾਣੀ ਗਾਉਂਦੇ ਨੇ, ਗੁਰਬਾਣੀ ਆਖੋ ਸਤਨਾਮ ਮਾਤਾ ਜੀ ਨੇ ਵੇਖਿਆ ਵੀ ਇਹ ਲੜਕੀ ਦੀ ਸੂਰਤ ਵੀ ਚੰਗੀ ਹੈ, ਮਿੱਠ ਬੋਲੜਾ ਸੁਭਾਅ ਵੀ ਹੈ, ਸੀਰਤ ਵੀ ਹੈ, ਸੂਰਤ ਵੀ ਹੈ।
ਵਾਹਿਗੁਰੂ।
ਗੁਣ ਵੇਖੇ, ਗੁਣ ਮਾਤਾ ਜੀ ਨੇ, ਗੁਣ ਮਾਤਾ ਗੁਜਰੀ ਜੀ ਨੇ ਗੁਣ ਵੇਖੇ। ਭਾਈ ਹਰਜਸ ਜੀ ਜਦੋਂ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਆਸਣ ਤੇ ਬੈਠੇ ਨੇ, ਮਾਤਾ ਗੁਜਰੀ ਜੀ ਬੜੇ ਖੁਸ਼ ਹੋਏ, ਹਾਂ ਕਰ ਦਿੱਤੀ ਮਹਾਰਾਜ ਨੇ ਵੀ। ਉਸ ਵੇਲੇ ਕਹਿੰਦੇ ਨੇ ਜਦੋਂ ਹਾਂ ਕੀਤੀ ਨਾ, ਭਾਈ ਹਰਜਸ ਜੀ ਕਹਿੰਦੇ ਮਹਾਰਾਜ ਮੇਰੇ ਧੰਨ ਭਾਗ, ਐਡਾ ਮਾਣ ਬਖਸ਼ਿਆ। ਸੱਚੇ ਪਾਤਸ਼ਾਹ ਆਪ ਜੀ ਜੰਜ ਲੈ ਕੇ ਲਾਹੌਰ ਕਦੋਂ ਆਓਗੇ, ਅਸੀਂ ਉਡੀਕਾਂਗੇ। ਮਹਾਰਾਜ ਕਹਿੰਦੇ ਅਸੀਂ ਲਾਹੌਰ ਨਹੀਂ ਆਵਾਂਗੇ, ਉੱਥੇ ਸਾਨੂੰ ਤੱਤੀਆਂ ਤਵੀਆਂ ਦਿਸਦੀਆਂ ਨੇ। ਉਸ ਵੇਲੇ ਮਹਾਰਾਜ ਜੀ ਦਾ ਬਚਨ ਸੁਣ ਕੇ ਹਰਜਸ ਜੀ ਸੋਚਾਂ 'ਚ ਪੈ ਗਏ। ਮਹਾਰਾਜ ਕਹਿੰਦੇ ਸੋਚਾਂ 'ਚ ਨਾ ਪਵੋ, ਅਸੀਂ ਲਾਹੌਰ ਨਹੀਂ ਆਵਾਂਗੇ, ਪਰ ਇੱਥੇ ਆਨੰਦਪੁਰ ਸਾਹਿਬ ਦੇ ਨੇੜੇ ਹੀ ਨਵਾਂ ਲਾਹੌਰ ਬਣਾ ਦੇਵਾਂਗੇ।
ਉੱਜੜ ਥੇਹੋ ਵਸਾਇਓ, ਗੁਰੂ ਉੱਜੜਿਆਂ ਨੂੰ ਵਸਾ ਦਿੰਦਾ ਹੈ। ਰਾਤ ਮੈਨੂੰ ਦੱਸਦੇ ਸੀ ਫੁੱਫੜ ਜੀ, ਕਹਿੰਦੇ ਅਸੀਂ ਗਰੀਬੀ ਬਹੁਤ ਵੇਖੀ, ਕਹਿੰਦੇ ਮੈਂ ਸ਼ਿਮਲੇ ਨੂੰ ਤੁਰ ਕੇ ਹੀ ਜਾਂਦਾ ਸੀ, ਤੁਰ ਕੇ। ਸੱਚੀ ਗੱਲ ਹੈ, ਐਵੇਂ ਥੋੜਾ ਮਹਾਂਪੁਰਖਾਂ ਦਾ ਪਿਆਰ ਮਿਲਦਾ, ਐਵੇਂ ਨਹੀਂ ਐਡੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਪਤਾ ਨਹੀਂ ਬਜ਼ੁਰਗਾਂ ਦੀ ਕਿਹੜੀ ਕਮਾਈ ਵੇਖੀ ਜੋ ਬਾਬਾ ਕਰਤਾਰ ਸਿੰਘ ਜੀ ਦਾ ਸੰਗ ਹੋਇਆ। ਤੋ ਸਾਧ ਸੰਗਤ ਜੀ, ਮਹਾਰਾਜ ਸਾਹਿਬ ਕਹਿਣ ਲੱਗੇ ਅਸੀਂ ਆਵਾਂਗੇ, ਇੱਥੇ ਨੇੜੇ ਹੀ ਨਵਾਂ ਲਾਹੌਰ ਬਣਾਵਾਂਗੇ। ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਹਰਜਸ ਜੀ ਨੂੰ ਭੇਜਿਆ, ਜਾਓ ਤਿਆਰੀਆਂ ਕਰੋ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਓ। ਇੱਧਰ ਮਹਾਰਾਜ ਜੀ ਨੇ ਹੁਕਮ ਕਰ ਦਿੱਤਾ, ਭਾਈ ਗੁਰੂ ਕਾ ਲਾਹੌਰ ਜਿਹੜਾ ਅਸੀਂ ਬਣਾਉਣਾ ਹੈ, ਉੱਥੇ ਵਧੀਆ ਜਿਹੜੇ ਵਪਾਰੀ ਹੈ ਉਹ ਜਾਓ ਵਪਾਰ ਕਰੋ। ਵਪਾਰ ਕਰਨ ਵਾਸਤੇ ਵਪਾਰੀ ਆ ਗਏ, ਦੁਕਾਨਾਂ ਲੱਗ ਗਈਆਂ। ਸਾਧ ਸੰਗਤ ਜੀ, ਗੁਰੂ ਕੇ ਲਾਹੌਰ ਰੌਣਕ ਆਰੰਭ ਹੋ ਗਈ। ਇਤਿਹਾਸ ਦਾ ਜ਼ਿਕਰ ਆਉਂਦਾ, ਤਿੰਨ ਦਰਵਾਜ਼ੇ ਬਣਾਏ ਗਏ, ਇੱਕ ਸਰਹੰਦੀ ਦਰਵਾਜ਼ਾ, ਇੱਕ ਹੁਸ਼ਿਆਰਪੁਰੀ ਦਰਵਾਜ਼ਾ, ਇੱਕ ਰੋਪੜੀ ਦਰਵਾਜ਼ਾ। ਸਾਧ ਸੰਗਤ ਜੀ, ਨਵਾਂ ਗੁਰੂ ਕਾ ਲਾਹੌਰ ਜਦੋਂ ਬਣ ਗਿਆ ਨਾ, ਭਾਈ ਹਰਜਸ ਜੀ ਹੋਰੀਂ ਆ ਗਏ। ਇਧਰ ਬਾਜਾਂ ਵਾਲੇ ਦੇ ਵਿਆਹ ਨੂੰ ਮੁੱਖ ਰੱਖ ਕੇ ਜੋ ਨਿਮੰਤਰਣ ਭੇਜੇ, ਜਿਵੇਂ ਅਸੀਂ ਵਿਆਹਾਂ ਤੇ ਕਾਰਡ ਭੇਜਦੇ ਹਾਂ, ਇਵੇਂ ਫਿਰ ਜੋ ਸਭ ਤੋਂ ਪਹਿਲੀ ਚਿੱਠੀ ਮਹਾਰਾਜ ਜੀ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਅੰਸ ਵੰਸ ਨੌਵੀਂ ਸੰਤਾਨਕ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਧੰਨ ਧੰਨ ਬਾਬਾ ਕਲਾਧਾਰੀ ਜੀ ਨੂੰ ਪਹਿਲੀ ਚਿੱਠੀ ਭੇਜੀ। ਸਾਧ ਸੰਗਤ ਜੀ, ਬਾਬਾ ਕਲਾਧਾਰੀ ਜੀ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਹੁਤ ਗੂੜਾ ਪਿਆਰ ਸੀ। ਡੇਰਾ ਬਾਬਾ ਨਾਨਕ ਦੀ ਧਰਤੀ ਤੋਂ ਬਾਬਾ ਕਲਾਧਾਰੀ ਜੀ ਨੂੰ ਦਸ਼ਮੇਸ਼ ਪਿਤਾ ਨੇ ਬੁਲਾਇਆ।
ਤੇ ਸਾਧ ਸੰਗਤ ਜੀ, ਜਦੋਂ ਇੱਥੇ ਊਨੇ ਆਏ ਨਾ, ਬਾਬਾ ਕਲਾਧਾਰੀ ਦੇ ਮਨ ਚ ਆਇਆ, ਕਹਿੰਦੇ ਅਨੰਦਪੁਰ ਸਾਹਿਬ ਤੇ ਚੱਲੇ ਆਂ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨ ਦੁਨੀਆ ਦਾ ਭਲਾ ਕਰਦੇ ਨੇ, ਉਹਨਾਂ ਅੰਦਰ ਗੁਰੂ ਨਾਨਕ ਪਿਤਾ ਜੀ ਦੀ ਜੋਤ ਹੈ। ਉੱਥੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਮੈਨੂੰ ਕੋਈ ਮੱਥਾ ਨਾ ਟੇਕ ਦੇਵੇ, ਜੇ ਕਿਸੇ ਨੇ ਮੈਨੂੰ ਮਹਾਰਾਜ ਦੀ ਹਜ਼ੂਰੀ 'ਚ ਮੱਥਾ ਟੇਕ ਦਿੱਤਾ, ਇਹਦੇ 'ਚ ਮੇਰੇ ਗੁਰੂ ਦੀ ਤੋਹੀਨ ਹੋਏਗੀ। ਅੱਗੇ ਨਹੀਂ ਗਏ ਬਾਬਾ ਕਲਾਧਾਰੀ ਜੀ, ਉੱਥੇ ਹੀ ਰੁਕ ਗਏ ਊਨਾ ਸਾਹਿਬ। ਤੇ ਦਸ਼ਮੇਸ਼ ਪਿਤਾ ਜੀ ਅਨੰਦਪੁਰ ਸਾਹਿਬ ਤੋਂ ਤੇ ਬਾਬਾ ਕਲਾਧਾਰੀ ਜੀ ਊਨਾ ਸਾਹਿਬ ਤੋਂ ਚੱਲ ਕੇ ਜਿੱਥੇ ਗੁਰਦੁਆਰਾ ਗੁਰਪਲਾ ਸਾਹਿਬ ਬਣਿਆ ਹੋਇਆ, ਇੱਥੇ ਆ ਕੇ ਦੋਵੇਂ ਸ਼ਖਸੀਅਤਾਂ ਮਿਲਦੀਆਂ ਨੇ। ਆਖੋ ਸਤਨਾਮ
ਵਾਹਿਗੁਰੂ।
ਇੱਥੋਂ ਹਿਸਾਬ ਲਾਉਣਾ ਹੈ ਕਿੱਡਾ ਸਤਕਾਰ ਸੀ ਉਹਨਾਂ ਦੇ ਮਨ 'ਚ ਕਲਗੀਧਰ ਦੇ ਲਈ। ਬਾਬਾ ਕਲਾਧਾਰੀ ਜੀ ਗੁਰੂ ਨਾਨਕ ਅੰਸ਼ ਵੰਸ਼, ਗੁਰੂ ਅੰਗਦ ਦੇਵ ਜੀ ਦੀ ਬੰਸ਼ ਤ੍ਰੇਹਣ, ਗੁਰੂ ਅਮਰਦਾਸ ਮਹਾਰਾਜ ਜੀ ਦੀ ਬੰਸ ਭੱਲੇ, ਸੋਢੀ ਵੰਸ਼ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨੇ ਜਦ ਸਾਰੇ ਸੱਦੇ ਪੱਤਰ ਦਿੱਤੇ ਸੰਗਤਾਂ ਨੂੰ, ਮੁਖੀ ਗੁਰਮੁਖਾਂ ਨੂੰ ਸੱਦੇ ਪੱਤਰ ਭੇਜੇ ਤੇ ਮਹਾਰਾਜ ਦਾ ਵਿਆਹ ਵੇਖਣ ਲਈ ਸੰਗਤਾਂ ਅਨੰਦਪੁਰ ਸਾਹਿਬ ਇਕੱਤਰ ਹੋਣ ਲੱਗੀਆਂ। ਸਾਧ ਸੰਗਤ ਜੀ, ਬਸੰਤ ਚੌਥ ਵਾਲੇ ਦਿਨ ਮਹਾਰਾਜ ਸਾਹਿਬ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਮਹਾਰਾਜ ਨੇ ਅੱਜ ਬਹੁਤ ਸੋਹਣਾ ਚੋਲਾ ਪਾਇਆ, ਸੋਹਣਾ ਦਮਾਲਾ ਸਜਾਇਆ, ਸ਼ਾਸਤਰ ਸਜਾਏ। ਤੇ ਸਾਧ ਸੰਗਤ ਜੀ, ਜਦੋਂ ਮਹਾਰਾਜ ਆਏ ਨਾ ਸਾਹਮਣੇ, ਸੰਗਤਾਂ ਕਲਗੀਧਰ ਦੇ ਚਰਨਾਂ 'ਚ ਮੱਥਾ ਟੇਕਦੀਆਂ ਨੇ, ਪਿਆਰ ਵਾਲੀਆਂ ਰੂਹਾਂ ਅਸ਼ ਅਸ਼ ਕਰਦੀਆਂ ਨੇ ਕਿ ਵਾਹ ਮੇਰਾ ਬਾਜਾਂ ਵਾਲਾ ਸ਼ਹਿਨਸ਼ਾਹ, ਤੇਰੀ ਕਿੱਡੀ ਵੱਡੀ ਸ਼ਾਨ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਤਿਆਰ ਬਰ ਤਿਆਰ ਹੋਏ। ਸੀਸ ਤੇ ਜਦੋਂ ਕਲਗੀ ਸਜਾਈ ਨਾ ਮਹਾਰਾਜ ਨੇ, ਕਲਗੀ, ਆਹਾ ਹਾ ਹਾ, ਜਦੋਂ ਮਹਾਰਾਜ ਦੀ ਕਲਗੀ ਸੀਸ ਤੇ ਸਜੀ ਐ, ਝਿਲਮਿਲ ਝਿਲਮਿਲ ਕਰਦੀ ਗੁਰੂ ਸਾਹਿਬ ਜੀ ਦੀ ਕਲਗੀ। ਤੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਸੱਦੇ ਪੱਤਰ ਦਿੱਤੇ ਸਾਰੇ ਅਨੰਦਪੁਰ ਸਾਹਿਬ ਆਏ, ਰੌਣਕ ਲੱਗੀ ਅਨੰਦਪੁਰ ਸਾਹਿਬ। ਗੁਰੂ ਸਾਹਿਬ ਜੀ ਅੱਜ ਕਿਸੇ ਦੀ ਉਡੀਕ ਕਰਦੇ ਨੇ। ਮਹਾਰਾਜ ਵੇਖੀ ਜਾਂਦੇ ਐ। ਗੁਰਸਿੱਖ ਕਹਿੰਦੇ, ਮਹਾਰਾਜ ਆਪ ਜੀ ਕਿਹਨੂੰ ਉਡੀਕਦੇ ਹੋ? ਮਹਾਰਾਜ ਕਹਿੰਦੇ, ਸਾਡਾ ਇੱਕ ਮਿੱਤਰ ਪਿਆਰਾ ਆ ਰਿਹਾ। ਮਹਾਰਾਜ ਕੌਣ ਆ ਰਿਹਾ? ਸਾਰੇ ਤਾਂ ਆ ਗਏ ਨੇ। ਇੰਨੇ ਨੂੰ ਨਾ ਸੰਗਤ ਦੇ ਨਾਲ ਮਹਾਰਾਜ ਜੀ ਦਾ ਨੀਲਾ ਘੋੜਾ ਆਇਆ। ਆਖੋ ਸਤਨਾਮ ਨੀਲੇ ਨੇ ਆ ਕੇ ਨਾ ਮਹਾਰਾਜ ਦੇ ਚਰਨਾਂ 'ਚ ਆਪਣਾ ਸੀਸ ਧਰਿਆ।
ਵਾਹਿਗੁਰੂ।
ਜਦ ਨੀਲੇ ਨੇ ਸੀਸ ਧਰਿਆ ਮਹਾਰਾਜ ਦੇ ਚਰਨਾਂ ਤੇ, ਬਾਜਾਂ ਵਾਲੇ ਸਤਿਗੁਰ ਜੀ ਕਹਿਣ ਲੱਗੇ, ਨੀਲਿਆ ਅੱਜ ਸਾਡਾ ਵਿਆਹ ਏ, ਤੂੰ ਦੇਰੀ ਨਾਲ ਆਇਆ ਤੇ ਕੱਲ ਨੂੰ ਮੈਦਾਨੇ ਜੰਗ ਵਿੱਚ ਤੂੰ ਇਸ ਤਰ੍ਹਾਂ ਹੀ ਕਰੇਂਗਾ। ਨੀਲੇ ਨੇ ਬੜਕ ਮਾਰੀ, ਮਾਨੋ ਨੀਲਾ ਕਹਿੰਦਾ ਹੋਵੇ, ਬਾਜਾਂ ਵਾਲਿਆ ਹੋ ਸਕਦਾ ਤੇਰੇ ਸਿੰਘ ਤੈਨੂੰ ਛੱਡ ਕੇ ਚਲੇ ਜਾਣ, ਪਰ ਤੇਰਾ ਨੀਲਾ ਮਰ ਤੇ ਜਾਊਗਾ, ਪਰ ਨੀਲਾ ਤੇਰਾ ਤੈਨੂੰ ਛੱਡ ਕੇ ਨਹੀਂ ਜਾਊਗਾ। ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ ਜੀ, ਇਹ ਪਤਾ ਨਹੀਂ ਕਿਹੜੀਆਂ ਰੂਹਾਂ ਮਹਾਰਾਜ ਦੀ ਸੇਵਾ ਕਰਨ ਵਾਸਤੇ ਆਈਆਂ ਸੀ। ਮਹਾਰਾਜ ਜੀ ਦਾ ਬਾਜ, ਮਹਾਰਾਜ ਜੀ ਦਾ ਨੀਲਾ ਘੋੜਾ। ਸਾਧ ਸੰਗਤ, ਅੱਜ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ ਨਾ, ਸਾਧ ਸੰਗਤ ਜੀ, ਉੱਥੇ ਮਹਾਰਾਜ ਨੇ ਮੱਥਾ ਟੇਕਿਆ। ਜਿੰਨਾ ਚਿਰ ਮਹਾਰਾਜ ਅਨੰਦਪੁਰ ਸਾਹਿਬ ਰਹੇ, ਰੋਜ਼ ਮਹਾਰਾਜ ਸੀਸਗੰਜ ਸਾਹਿਬ ਜਾਂਦੇ ਸੀ। ਆਖੋ ਸਤਨਾਮ
ਵਾਹਿਗੁਰੂ।
ਆਪਾਂ ਵੀ ਜਦੋਂ ਅਨੰਦਪੁਰ ਸਾਹਿਬ ਜਾਂਦੇ ਆ, ਦਾਸ ਬੇਨਤੀ ਕਰਦਾ, ਅਸੀਂ ਕੇਸਗੜ੍ਹ ਤੋਂ ਹੀ ਮੁੜੇ ਆਉਨੇ ਆ, ਪਰ ਕਿਰਪਾ ਕਰਿਓ ਜਦ ਸਮਾਂ ਮਿਲਦਾ ਜ਼ਰੂਰ ਸੀਸਗੰਜ ਸਾਹਿਬ ਜਾਓ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਦਾਸ ਕਰਕੇ ਮਹਾਰਾਜ ਘੋੜੇ ਤੇ ਸਤਿਗੁਰੂ ਜੀ ਸਜ ਗਏ। ਘੋੜੇ ਤੇ ਸਜ ਕੇ ਮਹਾਰਾਜ ਜੀ ਦੀ ਜੰਜ ਅਨੰਦਪੁਰ ਸਾਹਿਬ ਤੋਂ ਮਹਾਰਾਜ ਦੇ ਗੁਰਸਿੱਖ ਪਿਆਰੇ ਗੱਤਕੇ ਖੇਡਦੇ ਨੇ, ਢਾਡੀ ਵਾਰਾਂ ਗਾਉਂਦੇ ਐ ਤੇ ਰਾਗੀ ਸਿੰਘ ਕੀਰਤਨ ਕਰਦੇ ਨੇ। ਸੰਤ ਮਹਾਪੁਰਸ਼ ਮਹਾਰਾਜ ਜੀ ਦੇ ਮਗਰ ਮਗਰ ਜਾ ਰਹੇ ਨੇ। ਇੰਨੀ ਸੋਹਣੀ ਜੰਜ ਸਜੀ ਹੈ ਮਹਾਰਾਜ ਦੀ। ਅਨੰਦਪੁਰ ਸਾਹਿਬ ਤੋਂ ਚੱਲਦੀ ਜੰਜ ਪਹੁੰਚੇ ਗੁਰੂ ਕੇ ਲਾਹੌਰ। ਸੇਹਰਾ ਸਾਹਿਬ ਤੇ ਆਏ ਭਾਈ ਹਰਜਸ ਜੀ, ਮਾਮਾ ਕਿਰਪਾਲ ਚੰਦ ਜੀ। ਭਾਈ ਹਰਜਸ ਹੋਰਾਂ ਨੇ ਬਰਾਤ ਦਾ ਸਵਾਗਤ ਕੀਤਾ ਤੇ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ, ਕੋਈ ਤਕਲੀਫ ਤਾਂ ਨਹੀਂ ਇੱਥੇ? ਭਾਈ ਹਰਜਸ ਜੀ ਕਹਿੰਦੇ, ਮਹਾਰਾਜ ਕੋਈ ਤਕਲੀਫ ਨਹੀਂ। ਉਸ ਵੇਲੇ ਕਹਿੰਦੇ ਨੇ ਫਿਰ ਇੱਕ ਧੋਬੀ ਆ ਕੇ ਕਹਿੰਦਾ, ਮਹਾਰਾਜ ਇੱਥੇ ਪਾਣੀ ਦੀ ਥੋੜੀ ਘਾਟ ਹੈ, ਮਹਾਰਾਜ ਜੀ ਮੈਂ ਕੱਪੜੇ ਧੋਣ ਵਾਸਤੇ ਜਾਣਾ ਤੇ ਮੈਨੂੰ ਪਹਾੜੀਏ ਮੈਨੂੰ ਕੁੱਟ ਕੇ ਭੇਜ ਦਿੰਦੇ ਥੱਲੇ, ਮੈਂ ਗਧੇ ਤੇ ਕੱਪੜੇ ਲੱਦ ਕੇ ਬੜੀ ਦੂਰ ਜਾਣਾ ਪੈਂਦਾ। ਪਤਾ ਨਹੀਂ ਮਹਾਰਾਜ ਜੀ ਦੀ ਕਿਹੜੀ ਮੌਜ ਬਣੀ। ਸਤਿਗੁਰ ਜੀ ਨੀਲੇ ਘੋੜੇ ਨੂੰ ਅੱਡੀ ਲਾਈ ਮਹਾਰਾਜ ਨੇ, ਹਵਾ ਦੇ ਨਾਲ ਗੱਲਾਂ ਕਰਦਾ ਨੀਲਾ ਘੋੜਾ ਮਹਾਰਾਜ ਨੇ ਦੜਾਇਆ, ਬਾਗਾਂ ਖਿੱਚੀਆਂ ਮਹਾਰਾਜ ਨੇ, ਅਗਲੇ ਪੌੜ ਨੀਲੇ ਨੇ ਉੱਤੇ ਚੁੱਕ ਲਏ। ਹੁਣ ਸਾਧ ਸੰਗਤ ਜਾਂ ਤਾਂ ਨੀਲਾ ਜਾਣੇ ਜਾਂ ਨੀਲੇ ਵਾਲਾ ਜਾਣੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਗਾਂ ਖਿੱਚਣ ਦੇ ਨਾਲ ਅਗਲੇ ਪੌੜ ਉੱਤੇ ਨੂੰ ਚੱਕੇ ਤੇ ਨੀਲੇ ਨੇ ਜਦੋਂ ਇੱਕ ਪੌੜ ਮਾਰਿਆ ਨਾ ਧਰਤੀ ਦੀ ਹਿੱਕ ਤੇ, ਉੱਥੋਂ ਇੱਕ ਜਲ ਧਾਰਾ ਪ੍ਰਗਟ ਹੋਈ। ਜਦ ਉਸ ਜਲ ਨੂੰ ਛਕਿਆ ਤੇ ਸਾਰੇ ਕਹਿੰਦੇ ਮਹਾਰਾਜ ਲੱਗਦਾ ਨੀਲਾ ਸਮੁੰਦਰ ਦਾ ਜਲ ਖਿੱਚ ਲਿਆ ਆ। ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਕਹਿੰਦੇ ਕੋਈ ਨਹੀਂ। ਪਿਆਰ ਵਾਲੀਆਂ ਰੂਹਾਂ ਕਹਿੰਦੀਆਂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਹੋਇਆ ਬਟਾਲੇ ਤੇ ਨਿਸ਼ਾਨੀ ਹੈ ਕੰਧ ਸਾਹਿਬ। ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਹੋਇਆ ਮੋਹ ਸਾਹਿਬ, ਉੱਥੇ ਨਿਸ਼ਾਨੀ ਹੈ, ਬਿਲਗੇ ਪਿੰਡ ਜਾਓ ਮਹਾਰਾਜ ਦੇ ਬਸਤਰ ਪਏ ਨੇ, ਨਿਸ਼ਾਨੀਆਂ ਪਈਆਂ ਨੇ। ਮਹਾਰਾਜ ਜੀ ਆਪ ਜੀ ਦਾ ਅੱਜ ਵਿਆਹ ਏ ਤੇ ਮਹਾਰਾਜ ਤੁਸੀਂ ਵੀ ਕੋਈ ਸਾਨੂੰ ਨਿਸ਼ਾਨੀ ਬਖਸ਼ੋ ਜਿਹੜੀ ਜੁਗੋ ਜੁਗ ਅਟਲ ਰਵੇ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਧ ਸੰਗਤ ਜੀ ਹੱਥ ਵਿੱਚ ਕਰਪਾ ਵਰਸ਼ਾ ਲਿਆ ਤੇ ਮਹਾਰਾਜ ਨੇ ਘੋੜੇ ਤੇ ਸਵਾਰ ਹੋਇਆਂ ਨੇ ਜਿੱਥੇ ਅੱਜ ਗੁਰਦੁਆਰਾ ਤਰਬੇਣੀ ਸਾਹਿਬ ਬਣਿਆ ਨਾ, ਉੱਥੇ ਮਹਾਰਾਜ ਨੇ ਕਰਪਾ ਵਰਸ਼ਾ ਧਰਤੀ ਦੀ ਹਿੱਕ ਚ ਗੱਡਿਆ, ਇੱਕ ਜਲ ਧਾਰਾ ਪ੍ਰਗਟ ਹੋਈ। ਮਹਾਰਾਜ ਜੀ ਨੇ ਆਪਣੇ ਭੂਆ ਦੇ ਪੁੱਤ ਸੰਗੋ ਸ਼ਾਹ ਨੂੰ ਕਿਹਾ ਕਿ ਬਰਸ਼ੇ ਨੂੰ ਪੁੱਟੋ। ਬੜੇ ਸੂਰਮੇ ਸੀ, ਤਕੜੇ ਸੀ, ਪਰ ਬਰਸ਼ਾ ਪੁੱਟਿਆ ਨਹੀਂ ਗਿਆ।
ਆਪ ਮਹਾਰਾਜ ਨੇ ਬਰਸ਼ਾ ਪੁੱਟਿਆ, ਫਿਰ ਗੱਡ ਦਿੱਤਾ। ਫਿਰ ਮਾਰੀ ਚੰਦ ਨੂੰ ਕਿਹਾ ਬਰਸ਼ਾ ਪੁੱਟੋ, ਉਹਨਾਂ ਤੋਂ ਵੀ ਬਰਸ਼ਾ ਨਾ ਪੁੱਟਿਆ ਗਿਆ। ਮਹਾਰਾਜ ਨੇ ਆਪ ਵਰਸ਼ਾ ਸਾਧ ਸੰਗਤ ਜੀ ਏਦਾਂ ਪੁੱਟ ਦਿੱਤਾ ਜਿਵੇਂ ਮੱਖਣ ਚੋਂ ਵਾਲ ਕੱਢੀ ਦਾ। ਆਖੋ ਸਤਨਾਮ
ਵਾਹਿਗੁਰੂ।
ਫਿਰ ਮਹਾਰਾਜ ਮੌਜ ਵਿੱਚ ਆਏ। ਸਤਿਗੁਰੂ ਜੀ ਕਹਿੰਦੇ ਇੱਥੇ ਆਪਾਂ ਤਰਵੇਣੀ ਪ੍ਰਗਟ ਕਰਨੀ ਹੈ। ਤੀਸਰੀ ਵਾਰ ਫਿਰ ਵਰਸ਼ਾ ਗੱਡਿਆ, ਤੀਲੀ ਤੀਜੀ ਜਲ ਧਾਰਾ ਪ੍ਰਗਟ ਕੀਤੀ ਮਹਾਰਾਜ ਜੀ ਨੇ, ਤਰਵੇਣੀ ਪ੍ਰਗਟ ਹੋਈ। ਸਾਧ ਸੰਗਤ ਜੀ ਉੱਥੇ ਦਾ ਜਿਹੜਾ ਜਲ ਬੜਾ ਸਵੱਛ, ਬੜਾ ਮਿੱਠਾ ਜਲ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਸ ਵੇਲੇ ਮਾਮਾ ਕਿਰਪਾਲ ਚੰਦ ਜੀ ਨੇ ਭਾਈ ਹਰਜਸ ਨਾਲ ਮਿਲਣੀ ਕੀਤੀ, ਮਿਲਣੀ ਅਰਦਾਸ ਕੀਤੀ। ਪਹਿਲਾਂ ਮੇਵੜੇ ਸਿੱਖ ਨੇ, ਅਰਦਾਸ ਹੁਣ ਵੀ ਹੁੰਦੀ ਹੈ। ਮਾਫ ਕਰਿਓ, ਮਾਫੀ ਮੰਗ ਕੇ ਗੱਲ ਕਹਿਣਾ, ਅਰਦਾਸ ਕੋਈ ਮਜ਼ਾਕ ਨਹੀਂ ਹੈ। ਅਰਦਾਸ ਵਿੱਚ ਸਿਰ ਢੱਕ ਕੇ ਤੇ ਜੋੜੇ ਖੋਲ ਕੇ ਖੜਨ ਦਾ ਹੁਕਮ ਹੈ। ਪਰ ਅਸੀਂ ਅਸੀਂ ਸਾਧ ਸੰਗਤ ਜੀ ਪੰਜ ਸੱਤਾਂ ਕੁ ਨੂੰ ਛੱਡ ਕੇ ਬੂਟਾਂ ਦੇ ਤਸਮੇ ਵੀ ਨਹੀਂ ਸਾਤੋਂ ਖੁੱਲਦੇ। ਆਖੋ ਸਤਨਾਮ
ਵਾਹਿਗੁਰੂ।
ਫਿਰ ਪੁੱਛਦੇ ਬਾਬਾ ਜੀ ਪਤਾ ਨਹੀਂ ਕੀ ਹੋ ਗਿਆ, ਬੜੇ ਦੁੱਖ ਹੈ, ਬੜੀ ਤਕਲੀਫ ਹੈ। ਸਾਧ ਸੰਗਤ ਜੀ ਜਦ ਮਰਿਆਦਾ ਤੋਂ ਬਾਹਰ ਹੋਵੋਗੇ ਨਾ, ਸੀਤਾ ਲੀਕ ਨਾ ਟੱਪਦੀ ਰਾਵਣ ਕਿਉਂ ਚੁੱਕ ਲਜਾਂਦਾ, ਰਸਤਾ ਛੋੜ ਕਰਸਤੇ ਤੁਰਦਾ ਸੋਈ ਧੱਕੇ
ਖਾਂਦਾ।
ਉਸ ਵੇਲੇ ਕਹਿੰਦੇ ਨੇ ਮਿਲਣੀ ਹੋਈ। ਸਾਧ ਸੰਗਤ ਜੀ ਗੁਰੂ ਕੇ ਲਾਹੌਰ ਅੱਜ ਵਾਲੇ ਦਿਨ ਬਸੰਤ ਪੰਚਮੀ ਵਾਲੇ ਦਿਨ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵਿੱਚੋਂ ਭਾਈ ਰਾਮ ਕੋਇਰ ਜੀ, ਉਹਨਾਂ ਨੇ ਸਾਧ ਸੰਗਤ ਚ ਹੁਣ ਅੰਮ੍ਰਿਤ ਵੇਲਾ ਆਨੰਦ ਕਾਰਜ ਆਰੰਭ ਹੋਇਆ। ਆਸਾ ਦੀ ਵਾਰ ਦਾ ਰਾਗੀ ਸਿੰਘਾਂ ਨੇ ਕੀਰਤਨ ਕੀਤਾ। ਉਹ ਤੋਂ ਬਾਅਦ ਆਨੰਦ ਕਾਰਜ ਹੋਇਆ ਮਾਤਾ ਜੀਤੋ ਜੀ ਨਾਲ ਕਲਗੀਧਰ ਪਿਤਾ ਜੀ ਦਾ। ਆਖੋ ਸਤਨਾਮ ਭਾਈ ਰਾਮ ਕੋਇਰ ਜੀ ਨੇ ਲਾਵਾਂ ਪੜੀਆਂ ਆਨੰਦ ਕਾਰਜ ਦੀਆਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਉਚਾਰਨ ਕੀਤੀਆਂ ਲਾਵਾਂ ਪੜੀਆਂ।
ਵਾਹਿਗੁਰੂ।
ਤੇ ਸਾਧ ਸੰਗਤ ਜੀ ਸਤਿਗੁਰੂ ਜੀ ਦਾ ਆਨੰਦ ਕਾਰਜ ਹੋਇਆ ਤੇ ਭਾਈ ਹਰਜਸ ਜੀ ਨੇ ਆਪਣੀ ਧੀ ਸਾਡੇ ਮਾਤਾ ਜੀਤੋ ਜੀ ਨੂੰ ਜਦੋਂ ਡੋਲੀ 'ਚ ਬਿਠਾਇਆ ਨਾ, ਤੇ ਸਾਧ ਸੰਗਤ ਜੀ ਇੱਕ ਸਿੱਖਿਆ ਦਿੱਤੀ, ਧੀਏ ਗੁਰੂ ਘਰ ਵਿੱਚ ਤੂੰ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਜੀ ਦੀ ਨੂੰਹ ਬਣ ਕੇ ਚੱਲੀ ਐ। ਤੇ ਕਹਿੰਦਾ ਧੀਏ ਤੂੰ ਗੁਰੂ ਘਰ ਦੀ ਸੇਵਾਦਾਰ ਬਣ ਕੇ ਸੇਵਾ ਕਰਨੀ ਸਾਰੀ ਜ਼ਿੰਦਗੀ। ਆਖੋ ਸਤਨਾਮ ਆਪਣੇ ਆਪ ਨੂੰ ਜਣਾਉਣਾ ਨਹੀਂ, ਮਾਣ ਨਹੀਂ ਕਰਨਾ।
ਵਾਹਿਗੁਰੂ।
ਧੰਨ ਧੰਨ ਮਾਤਾ ਜੀਤੋ ਜੀ ਆਪਣੇ ਪਿਤਾ ਜੀ ਨੂੰ ਗਲਵੱਕੜੀ ਪਾ ਕੇ ਮਿਲੀ, ਪਿਤਾ ਦੀ ਅਸੀਸ ਲਈ, ਮਾਂ ਦੀ ਅਸੀਸ ਲਈ, ਤੇ ਤਿੰਨ ਦਿਨ ਬਰਾਤ ਗੁਰੂ ਕੇ ਲਾਹੌਰ ਰੁਕੀ ਤੇ ਸਤਿਗੁਰੂ ਜੀ ਦੀ ਡੋਲੀ ਮਹਾਰਾਜ ਆਪਣੀ ਡੋਲੀ ਲੈ ਕੇ ਮਾਤਾ ਜੀਤੋ ਜੀ ਦੀ ਅਨੰਦਪੁਰ ਸਾਹਿਬ ਆਏ। ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸਗੰਜ ਦੇ ਅਸਥਾਨ ਤੇ ਆ ਕੇ ਸ਼ੁਕਰਾਨੇ ਦੀ ਅਰਦਾਸ ਕੀਤੀ। ਆਪਾਂ ਵੀ ਆਰੰਭ ਵਿੱਚ ਅਰਦਾਸ ਕਰਦੇ ਕਾਜ ਸਵਾਰਨ ਦੀ, ਤੇ ਵਿਆਹ ਤੋਂ ਬਾਅਦ ਵੀ ਸ਼ੁਕਰਾਨੇ ਦੀ ਅਰਦਾਸ ਕਰਿਆ ਕਰੀਏ। ਆਖੋ ਸਤਨਾਮ ਸਾਧ ਸੰਗਤ ਜੀ, ਮਹਾਰਾਜ ਦਾ ਅੱਜ ਵਿਆਹ ਪੁਰਬ ਹੈ।
ਵਾਹਿਗੁਰੂ।
ਆ ਧਾਰਨਾ ਪੜ੍ਹ ਕੇ ਨਾਲ ਹੀ ਸਮਾਪਤੀ ਕਰਾਂ। ਸਾਰੀ ਸੰਗਤ ਦਾ ਜਿੱਥੇ ਧੰਨਵਾਦ, ਉੱਥੇ ਸਰਦਾਰ ਕਰਮ ਸਿੰਘ ਜੀ ਬਾਪੂ ਜੀ ਦੇ ਸਾਰੇ ਪਰਿਵਾਰ ਨੂੰ ਇਸ ਗੁਰਮਤਿ ਸਮਾਗਮ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸਾਧ ਸੰਗਤ ਜੀ, ਮਹਾਰਾਜ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਦੇਸ਼ਾਂ ਵਿਦੇਸ਼ਾਂ 'ਚ ਮਹਾਰਾਜ ਬੌੜੀ ਕਰਨ, ਮਹਾਂਪੁਰਖਾਂ ਦਾ ਪ੍ਰੇਮ ਇਹ ਸਾਨੂੰ ਇਸੇ ਤਰ੍ਹਾਂ ਪ੍ਰਾਪਤ ਹੁੰਦਾ ਰਹੇ। ਸਾਧ ਸੰਗਤ ਜੀ, ਆਓ ਗੁਰੂ ਕੇ ਲਾਹੌਰ ਸੁਰਤੀ ਨੂੰ ਲੈ ਕੇ ਚੱਲੀਏ। ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ।
ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ।
ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ।
ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ। ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਬਾਜਾਂ ਵਾਲੇ ਦਾ ਵਿਆਹ ਅੱਜ ਲੱਗੀਆਂ ਰੌਣਕਾਂ।
ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ,
ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ।
ਸੰਗ ਤੇ ਗੁਰੂ ਕੇ ਲਾਹੌਰ ਅੱਜ ਲੱਗੀਆਂ ਰੌਣਕਾਂ, ਅੱਜ ਗੁਰੂ ਕੇ ਲਾਹੌਰ ਅੱਜ ਲੱਗੀਆਂ ਰੌਣਕਾਂ।
ਅੱਜ ਗੁਰੂ ਕੇ ਲਾਹੌਰ ਅੱਜ ਲੱਗੀਆਂ ਰੌਣਕਾਂ, ਗੁਰੂ ਕੇ ਲਾਹੌਰ ਅੱਜ ਲੱਗੀਆਂ ਰੌਣਕਾਂ, ਗੁਰੂ ਕੇ ਲਾਹੌਰ ਅੱਜ ਲੱਗੀਆਂ ਰੌਣਕਾਂ, ਗੁਰੂ ਕੇ ਲਾਹੌਰ ਅੱਜ ਲੱਗੀਆਂ ਰੌਣਕਾਂ।
ਕਲਗੀਧਰ ਦਾ ਵਿਆਹ, ਮਾਤਾ ਜੀਤਾਂ ਦਾ ਵਿਆਹ ਅੱਜ ਲੱਗੀਆਂ ਰੌਣਕਾਂ। ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ।
ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ, ਕਲਗੀਧਰ ਦਾ ਵਿਆਹ ਅੱਜ ਲੱਗੀਆਂ ਰੌਣਕਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ
ਹੋਏ।
ਮਾਤਾ ਗੁਜਰੀ ਜੀ ਨੇ ਆਪਣੀ ਨੂੰਹ ਜੀਤਾਂ ਜੀ ਦੇ ਸਾਰੇ ਸ਼ਗਨ ਕੀਤੇ ਸਾਰੇ। ਸਾਧ ਸੰਗਤ ਜੀ, ਜਾਚਕਾਂ ਨੂੰ ਦਿਲ ਖੋਲ ਕੇ ਦਾਨ ਦਿੱਤਾ। ਹਰ ਪਾਸੇ ਰੌਣਕ ਹੀ ਰੌਣਕ, ਹਰ ਪਾਸੇ ਆਨੰਦ ਹੀ ਆਨੰਦ। ਸੋ ਸਾਧ ਸੰਗਤ, ਸਾਰੀ ਸੰਗਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇ ਮਾਤਾ ਜੀਤੋ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਤੇਈ ਹਾੜ ਸਤਾਰਾਂ ਸੌ ਚੌਂਤੀ ਨੂੰ ਅੱਜ ਵਾਲੇ ਦਿਨ ਮਹਾਰਾਜ ਜੀ ਦਾ ਸਾਧ ਸੰਗਤ ਜੀ ਆਨੰਦ ਕਾਰਜ ਹੋਇਆ ਸੀ। ਸੋ ਮਹਾਰਾਜ ਕਿਰਪਾ ਕਰੇ, ਬਾਜਾਂ ਵਾਲੇ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਜੀਤੋ ਜੀ ਸਾਡੇ ਸਾਰਿਆਂ ਦੇ ਜੀਵਨਾਂ 'ਚ ਖੁਸ਼ੀਆਂ ਦੇ ਰਹਿਮਤਾਂ ਵਰਤਾਉਣ। ਸਭ ਦਾ ਧੰਨਵਾਦ। ਜਿੱਥੋਂ ਜਿੱਥੋਂ ਸੰਗਤ ਚੱਲ ਕੇ ਆਈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਇਹੀ ਬੇਨਤੀ ਹਰ ਜਗ੍ਹਾ ਕਰੀਦੀ ਹੈ ਬਈ ਖੰਡੇ ਬਾਟੇ ਦਾ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਬਾਣੀ ਪੜ੍ਹੋ, ਬਾਣੀ ਸੁਣੋ, ਮਹਾਂਪੁਰਖਾਂ ਦੀ ਸੰਗਤ ਕਰੋ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਤੇ
ਕੋਟ ਜਨਮ ਕੇ ਦੁਖ ਗਵਾਇਓ,
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰਿ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।